ਪੰਜਾਬ ਰਾਜ ਖੁਰਾਕ ਕਮਿਸ਼ਨ ਦੇ ਮੈਂਬਰ ਨੇ ਫਤਿਹਗੜ੍ਹ ਸਾਹਿਬ ਦੇ ਸਰਕਾਰੀ ਸੀਨੀਅਰ ਸਕੂਲ ਮਾਨੂਪੁਰ ਦਾ ਦੌਰਾ ਕੀਤਾ ਤੇ ਇਸ ਮੌਕੇ ਉਹਨਾਂ ਬੱਚਿਆਂ ਨੂੰ ਦਿੱਤੇ ਜਾਂਦੇ ਖਾਣੇ ਦਾ ਨਿਰੀਖਣ ਵੀ ਕੀਤਾ ਤੇ ਖੁਦ ਬੱਚਿਆਂ ਦੇ ਨਾਲ ਪੰਗਤ ਦੇ ਵਿੱਚ ਬੈਠ ਕੇ ਖਾਣਾ ਖਾਧਾ। ਇਸ ਮੌਕੇ ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਇੱਕ ਅਹਿਮ ਬੈਠਕ ਵੀ ਕੀਤੀ ਤੇ ਉਹਨਾਂ ਨੂੰ ਜ਼ਰੂਰੀ ਹਦਾਇਤਾਂ ਵੀ ਦਿੱਤੀਆਂ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਦੱਸਿਆ ਹੈ ਕਿ ਫੂਡ ਸੇਫਟੀ ਐਕਟ ਦੇ ਤਹਿਤ ਹਰ ਬੱਚੇ ਨੂੰ ਪੌਸ਼ਟਿਕ ਭੋਜਨ ਪ੍ਰਦਾਨ ਕਰਨ ਦੇ ਮਨੋਰਥ ਨਾਲ ਤਾਜ਼ਾ ਤੇ ਪੌਸ਼ਟਿਕ ਆਹਾਰ ਖਾਣ ਨੂੰ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਖੁਦ ਵੀ ਇਸ ਦਾ ਖਾ ਕੇ ਟੈਸਟ ਕੀਤਾ ਗਿਆ ਹੈ ਤੇ ਉਹਨਾਂ ਨੂੰ ਇਸ ਤੇ ਤਸੱਲੀ ਹੈ।
ਅੱਜ ਫੂਡ ਕਮਿਸ਼ਨ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਮਾਨੂਪੁਰ ਵਿਜ਼ਿਟ ਕੀਤਾ, ਬੱਚਿਆਂ ਨਾਲ ਬੈਠ ਕੇ ਖਾਣੇ ਦਾ ਟੇਸਟ ਕੀਤਾ, ਕਿਉਂਕਿ ਜਿਹੜਾ ਫੂਡ ਸੇਫਟੀ ਐਕਟ ਹੈ ਉਹ ਕਹਿੰਦਾ ਹੈਗਾ ਕਿ ਹਰ ਬੱਚੇ ਨੂੰ, ਹਰ ਮਨੁੱਖ ਨੂੰ ਪੌਸ਼ਟਿਕ ਆਹਾਰ ਮਿਲੇ। ਸੋ ਅੱਜ ਇਸ ਸਕੂਲ 'ਚ ਖਾਣੇ ਦਾ ਟੇਸਟ ਕੀਤਾ ਬੱਚਿਆਂ ਨਾਲ, ਜੋ ਕਿ ਬਹੁਤ ਬੀਬੀਆਂ ਨੇ ਖਾਣਾ ਵਧੀਆ ਬਣਾਇਆ ਸੀਗਾ ਔਰ ਬੱਚਿਆਂ ਨੂੰ ਮਿਲੇ, ਚੰਗਾ ਲੱਗਿਆ। ਔਰ ਜਿਹੜੀਆਂ ਸਰਕਾਰ ਦੀਆਂ ਗਾਈਡਲਾਈਨਸ ਨੇ ਉਹਦੇ ਮੁਤਾਬਕ ਗੇਟ ਤੋਂ ਬਾਹਰ ਜਿਹੜਾ ਹੈਲਪਲਾਈਨ ਨੰਬਰ ਹੈ ਫੂਡ ਕਮਿਸ਼ਨ ਦਾ, ਉਹਨੂੰ ਡਿਸਪਲੇ ਕਰਨ ਲਈ ਕਿਹਾ ਗਿਆ। ਔਰ ਅੱਜ ਜਿਹੜਾ ਸੀਜ਼ਨ ਚੱਲ ਰਿਹਾ ਸਾਡਾ, ਇੱਕ ਬੂਟਾ ਲਗਾ ਕੇ ਸਾਡਾ ਹਰਿਆਲੀ ਲਹਿਰ ਨੂੰ ਜਿਹੜਾ ਵਧਾਉਣ ਲਈ ਯਤਨ ਕੀਤਾ ਗਿਆ। ਸੋ ਸਟਾਫ ਦਾ, ਜਿੰਨੇ ਵੀ ਅਫਸਰ ਸਾਹਿਬਾਨ ਆਏ, ਸਾਰਿਆਂ ਦਾ ਬਹੁਤ ਧੰਨਵਾਦ।
ਇਸ ਦੇ ਨਾਲ ਹੀ ਉਹਨਾਂ ਨੇ ਗੇਟ ਤੋਂ ਬਾਹਰ ਫੂਡ ਕਮਿਸ਼ਨ ਦਾ ਹੈਲਪਲਾਈਨ ਨੰਬਰ ਵੀ ਡਿਸਪਲੇ ਕਰਨ ਦੇ ਲਈ ਜ਼ਰੂਰੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਤੇ ਵਾਤਾਵਰਣ ਨੂੰ ਹਰਾ ਭਰਾ ਰੱਖਣ ਦੇ ਮਨੋਰਥ ਨਾਲ ਸਕੂਲ ਵਿੱਚ ਬੂਟੇ ਵੀ ਲਗਾਏ। Jagbani ਟੀਵੀ ਲਈ ਜਗਦੀਪ ਸਿੰਘ ਦੀ ਰਿਪੋਰਟ।